ਲਓ ਮੇਰੇ ਵੀਰੋ, ਅੱਜ ਅਸੀਂ ਆਏ ਸਾਂ ਖੇਤਰ ਗੇੜਾ ਮਾਰਨ ਤੇ ਰਾਤ ਆਪਾਂ ਨੂੰ ਪਤਾ ਹੀ ਹੈ ਵੀ ਖੇਤਰ ਕਣੀਆਂ ਕੁਣੀਆਂ ਪਈਆਂ ਆਪਣੇ ਚੱਲ, ਤੇ ਅਸੀਂ ਆਖਿਆ ਚੱਲ ਕਣਕ ਕੁਣਕ ਦੇਖ ਕੇ ਆਉਂਦੇ ਆ। ਤੇ ਜਦੋਂ ਅਸੀਂ ਗਏ ਅੱਗੇ, ਆਪਾਂ ਮੋਟਰ ਤੇ ਆਏ ਤੇ ਉੱਥੇ ਜਦੋਂ ਅਸੀਂ ਅੱਗੇ ਬੂਹੇ ਕੋਲ ਗਏ ਤੇ ਅੱਗੋਂ ਆਪਣਾ ਬੂਹੇ ਕੋਲ ਗਏ ਤੇ ਜਦੋਂ ਉੱਥੇ ਪਿਆ ਜਿੰਦਰਾ ਟੁੱਟਾ, ਤੇ ਅਸੀਂ ਜਦੋਂ ਜਿੰਦਰਾ ਟੁੱਟਾ ਵੇਖ ਕੇ ਹੈਰਾਨ ਜਿਹੇ ਰਹਿ ਗਏ ਵੀ ਚੱਲ ਖਰੇ ਕੀ ਕਿਸੇ ਨੇ ਕੱਢਿਆ ਹੈਗਾ ਕੀ ਨਹੀਂ। ਤੇ ਆਜੋ ਤੁਹਾਨੂੰ ਅੰਦਰ ਵੜ ਕੇ ਦਿਖਾਉਂਦੇ ਆ। ਜਿੰਦਰਾ ਲੱਗਾ ਸੀ, ਤੋੜਿਆ ਹੈਗਾ ਤੇ ਬਾਅਦ 'ਚ ਬੂਹਾ ਵੀ ਬਾਈਆਂ ਨੇ ਉਵੇਂ ਬੰਦ ਕਰਤਾ। ਤੇ ਜਦੋਂ ਅਸੀਂ ਗਏ ਵੀਰੇ ਅੱਗੇ ਸਟਾਰਟਰ ਕੋਲ, ਤੇ ਸਟਾਰਟਰ ਦੇ ਕੋਲ ਨਾਲੋਂ ਹੀ ਆਹ ਦੇਖੋ ਕੇਬਲਾਂ ਵੱਢੀਆਂ ਪਈਆਂ ਦੋਵੇਂ ਹੀ। ਤੇ ਜਿਸ ਨੂੰ ਅਸੀਂ ਬਾਹਰ ਵੇਖਿਆ ਤੇ ਉਧਰੋਂ ਮੋਟਰ ਦੀ ਪਾਈਪ, ਜਿਹੜੇ ਆਪਾਂ ਅੰਦਰ ਜਾਂਦੀ ਪਾਈਪ ਪਾਉਂਦੇ ਮੋਟਰ, ਤੇ ਪਾਈਪ ਦੇ ਨਾਲੋਂ ਲਾਗੇ ਕਰਕੇ ਉੱਥੋਂ ਹੀ ਵੱਢ ਛੱਡੀਆਂ ਐ। ਤੇ ਯਾਰ ਬਾਈਆਂ ਦਾ ਚਲੋ ਧੰਨਵਾਦ ਹੀ ਕਹਿੰਦੇ ਆ ਨਾ, ਜਿਹੜੇ ਇੰਨੇ ਟੋਟੇ ਛੱਡ ਗਏ ਨਾਲ। ਹੋਰ ਤਾਂ ਉਹਨਾਂ ਦੀ ਕੋਈ ਪੇਸ਼ ਨਹੀਂ ਜਾਂਦੀ, ਹੋ ਸਕਦਾ ਮੋਟਰ ਕੱਢ ਕੇ ਥੱਲੋਂ ਹੀ ਲੈ ਜਾਂਦੇ। ਚੱਲ ਹੁਣ ਤੁਹਾਨੂੰ ਪਤਾ ਹੀ ਆਪਾਂ ਘੜੂਕੇ ਕੱਢ ਲਿਆ ਕੇ ਮੋਟਰਾਂ ਕੱਢਣੀਆਂ ਪੈਂਦੀਆਂ। ਤੇ ਕੰਮ ਤਾਂ ਵੈਸੇ ਮਾੜਾ ਯਾਰ। ਚੱਲ ਬਾਈਆਂ ਦਾ ਤਾਂ ਕੋਈ 1000-2500 ਦਾ ਨੁਕਸਾਨ ਹੋ ਗਿਆ ਹੋਊਗਾ, ਚੱਲ ਹੋਰ ਪਾਉਣਗੇ ਤੇ ਮੋਟਰ ਤਾਂ ਚਲਾਉਣੀ ਚਲਾਉਣੀ ਆਪਾਂ। ਤੇ ਇੱਧਰ ਤੁਹਾਨੂੰ ਅੱਗੇ ਵੀ ਦਿਖਾਉਂਦੇ ਆ। ਆਹ ਦੇਖੋ ਨਾਲੋਂ ਆਹ ਮੋਟਰ ਕੋਲੋਂ ਘੱਟੋ ਘੱਟ ਇਹ ਬੋਰ ਸਟਾਰਟਰ ਨਾਲੋਂ 10-15 ਫੁੱਟ ਦੀ ਦੂਰੀ ਆ ਆਪ 'ਚ, ਤੇ 15 ਦੀ 15 30 ਫੁੱਟ ਆਪਣੀ ਕੇਬਲ ਲੈ ਗਈ। ਚੱਲ 2000 ਦੇ ਉੱਪਰ ਉਹਨਾਂ ਭਾਅ ਦੀ ਤਾਂ ਆਪਾਂ 700-800 ਦੇ ਉਹਨਾਂ ਦਾ ਤਾਂਬਾ ਵਿਕਿਆ ਹੋਊਗਾ, ਪਰ ਜਿਹੜੇ ਬਾਈ ਨੂੰ ਨਾਲ ਪਾਉਣੀ ਪਊਗੀ ਉਹਨੂੰ 2000-2500 ਦਾ ਨੁਕਸਾਨ ਹੋ ਗਿਆ। ਚਲੋ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਇਹਨਾਂ ਨੂੰ ਇਹਨਾਂ ਕੰਮਾਂ ਦੀ ਦੁੱਗਣੀ ਤਰੱਕੀ ਬਖਸ਼ੇ, ਇਹ ਚਿੱਟੇ ਚੁੱਟੇ ਲਾਉਂਦੇ ਰਹਿਣ, ਕਿਉਂਕਿ ਚਿੱਟੇ ਚੁੱਟੇ ਲਾਉਂਦੇ ਰਹਿਣਗੇ ਤੇ ਇੱਥੇ ਹੀ ਖਤਮ ਹੋ ਜਾਣਗੇ।
ਵੀ ਜੇ ਸਾਲੇ ਅਣਸ ਨਾ ਵਧੂਗੀ,
ਅਣਸ ਨਾ ਵਧੂਗੀ, ਜੇ ਵਧਣਗੇ ਤਾਂ ਇਹਨਾਂ ਦੇ ਬੱਚੇ ਵੀ ਫਿਰ ਚੋਰ ਹੀ ਹੋਣਗੇ, ਤੁਹਾਨੂੰ ਪਤਾ ਹੀ ਹੈ। ਕੋਈ ਗੱਲ ਨਹੀਂ, ਹੋਰ ਵੱਢ ਲਿਆ ਕਰੋ ਤੇ ਵੱਢ ਵੁੱਢ ਕੇ ਚਿੱਟਾ ਚੁੱਟਾ ਖਾਇਆ ਕਰੋ, ਇੱਥੇ ਹੀ ਖਤਮ ਕਰ ਲਓ ਆਪਦੇ ਆਪ ਨੂੰ, ਕਿਉਂ ਗਾਂਹ ਲੰਮਾ ਨਾ ਚੱਲਿਆ ਜੇ ਕਿਤੇ ਐਵੇਂ ਨਾ, ਦਾਦੇ ਪੜਦਾਦੇ ਤੱਕ ਤਾਂ ਜਾਣਾ ਹੀ ਨਹੀਂ ਤੁਸੀਂ, ਮੈਨੂੰ ਪਤਾ ਹੀ ਹੈ, ਮੁੰਡੇ ਬਣ ਕੇ ਰਹੋਗੇ, ਦਾਦੇ ਨਹੀਂ ਬਣਦੇ ਤੁਸੀਂ। ਤੇ ਬਹੁਤ ਤੁਹਾਡੇ ਧੰਨਵਾਦ।
ਅਸਲ ਦਾ ਵਿਰਸਾ ਪਤਾ ਕੀ ਹੈ, ਇਹਨੇ ਚੜ੍ਹਦੀ ਕਲਾ ਰਵੇ।
ਹਾਂ, ਸਹੀ ਗੱਲ ਹੈ।
ਵੱਢਦੇ ਰਹਿਣ, ਇਹ ਚੋਰੀਆਂ ਚਾਰੀਆਂ ਤੇ ਚੁੱਟੇ ਚੁੱਟੇ ਪੀਂਦੇ ਰਹਿਣ, ਮਰ ਜਾਣਾ।
ਕਰਦੇ ਰਹਿਣ, ਸਹੀ ਗੱਲ ਹੈ। ਪੀ ਕੇ, ਹਾਂ, ਮਰ ਜਾਣਾ, ਸਹੀ ਗੱਲ ਹੈ।
ਤੇ ਜੇ ਚੋਰੀਆਂ ਵਾਲੇ ਗਾਂਹ ਬੱਚੇ ਬੁੱਚੇ ਹੋਏ ਫਿਰ ਗਾਂਹ
ਆ ਫਿਰ ਉਹ ਵੀ, ਹਾਂ, ਵੀ ਉਹਨਾਂ ਨੂੰ ਕੀ ਦੱਸਣਗੇ ਤੇ ਇਹ ਸਿੱਖਿਆ ਦੇਣ ਕਰਨਗੇ, ਕੇਬਲਾਂ ਵੱਢਦੇ ਸੀਗੇ।
ਆਹ ਚੋਰੀ ਚਪਟਾਂ ਵਾਲਾ ਕੰਮ ਹੀ ਹੈ ਇਹ, ਕੋਈ ਚੰਗੇ ਬੰਦੇ ਦਾ ਕੰਮ ਤਾਂ ਹੈ ਨਹੀਂ ਵੀ 10 ਫੁੱਟ ਦਾ ਟੋਟਾ ਨਹੀਂ ਸਾਰਾ।
ਸਹੀ ਗੱਲ ਹੈ।
ਤੇ ਹੈਰਾਨਗੀ
ਜ਼ਿਆਦੀ ਹੁਣ ਹੈਰਾਨਗੀ ਕਿੰਨੀ ਵੀ 2000-2500 ਨੁਕਸਾਨ ਹੋਇਆ ਨਾਲ ਤਾਂ।
ਨੁਕਸਾਨ ਥੋੜਾ, ਘੜੁੱਕਾ ਲਿਆਉਣਾ।
ਘੜੁੱਕਾ ਲਿਆਉਣਾ ਪਊਗਾ, ਤੁਹਾਨੂੰ ਪਤਾ ਹੀ ਹੈ ਨਾ।
ਫਿਰ ਮੋਟਰ ਚੱਕਣੀ ਪਊ।
ਆ ਤੁਹਾਨੂੰ ਸਾਰੇ ਕਿਸਾਨ ਭਰਾਵਾਂ ਨੂੰ ਪਤਾ ਹੀ ਵੀ ਕਿੰਨਾ ਵਕਤ ਕਰਨਾ ਪੈਂਦਾ ਵੀ ਤਾਰ ਤੂਰ ਟੁੱਟੀ ਕਰੀਦਾ ਜਾਂ ਆਪਾਂ ਮੋਟਰ ਕੱਢਦੇ ਆ। ਤੇ ਪ੍ਰਮਾਤਮਾ ਕਰੇ ਇਹਨਾਂ ਨੂੰ ਤਰੱਕੀਆਂ ਬਖਸ਼ੇ ਤੇ ਚਿੱਟਾ ਚੁੱਟਾ ਲਾਉਂਦੇ ਰਹਿਣ, ਇੱਕ ਦੋ ਸਾਲਾਂ 'ਚ ਹੀ ਖਤਮ ਹੋ ਜਾਣਗੇ, ਬਾਹਲਾ ਟਾਈਮ ਤੋਂ ਕੱਟਦੇ ਨਹੀਂਗੇ, ਕਿਉਂ ਜਦੋਂ ਇਹਨਾਂ ਕੰਮਾਂ ਤੇ ਆ ਜਾਣ।
ਤੇ ਬਹੁਤ ਤੁਹਾਡੇ ਭਾਈ ਧੰਨਵਾਦ। ਜੇ ਕਿਤੇ ਇਹੀ ਰਾਤ ਨੂੰ ਪਤੰਦਰ ਉੱਠ ਕੇ ਕੰਮ ਕਰੋ, ਤੁਹਾਨੂੰ ਕੇਬਲਾਂ ਕੱਢਣ ਦੀ ਲੋੜ ਕੀ ਹੈ?
ਜੇ ਕੁਦਰਤੀ ਲਾਈਟ ਹੀ ਆ ਜੇ।
ਸਹੀ ਗੱਲ ਹੈ, ਪੱਤੀਆਂ ਸਟਾਰਟਰ ਦੀਆਂ ਜੁੜੀਆਂ ਰਹਿ ਜਾਣ।
ਤੇ ਪਹਿਲਾਂ ਕਿੰਨੇ ਕਾਰਨਾਮੇ ਹੋਏ ਆ, ਇੱਕ ਵਾਰੀ ਆਪਾਂ ਪਿੱਛੇ ਵੀਡੀਓ ਵੇਖੀ, ਟਰਾਂਸਫਾਰਮਰ ਨਾਲ ਹੀ ਮੁੰਡਾ ਮਰਿਆ ਪਿਆ, ਤੇਲ ਚੜ੍ਹਦਾ ਸੀ ਉਹ।
ਮਰਿਆ ਪਿਆ। ਤੇ ਬਹੁਤੇ ਪਹਿਲਾਂ ਖੂਹਾਂ ਦੇ ਵਿੱਚ ਬੰਦੇ ਮਰਦੇ, ਤੁਹਾਨੂੰ ਆਮ ਹੀ ਪਤਾ, ਥੱਲੇ ਚਲੇ ਜਾਂਦੇ ਕੋਈ ਕੰਮ ਕਰਨ, ਕੋਈ ਜੋੜ ਤੱਪਾ ਲਾਉਣ ਤੇ ਥੱਲੇ ਪੱਤੀ ਜੁੜੀ ਰਹਿੰਦੀ, ਬਹੁਤ ਬੰਦੇ ਮਰਦੇ। ਚਲੋ ਇਹ ਤਾਂ ਦੁਨੀਆ ਭਰ ਦਾ ਫਿਰ ਵੀ ਮਰੀ ਹੋਏ ਨੇ, ਚੱਲ ਆਪ ਜਿਵੇਂ ਮਰਜ਼ੀ ਜਿਉਂਦੇ ਨੇ ਤੇ ਪਰ ਆਪਦੀ ਕੁੱਲ ਦੀ ਬਹੁਤ ਵਧੀਆ ਸ਼ਾਨ ਵਧਾਉਂਦੇ ਨੇ। ਕੱਲ੍ਹ ਨੂੰ ਲੋਕ ਯਾਦ ਕਰਨਗੇ ਵੀ ਆਏ ਸੀ ਬੀਬੇ ਪੁੱਤ ਤੇ ਬਹੁਤ ਵੀ ਦੁਨੀਆ ਦੇ ਤਰੱਕੀ ਝੰਡੇ ਝੂਲਦੇ ਹੀ ਰਹੇ ਨੇ, ਹਨਾ?
ਨਹੀਂ, ਬੜਾ ਲੰਮਾ ਸਮਾਂ ਨਹੀਂ ਕੱਢਦੇ ਜਿਹੜੇ ਇਹੋ ਜਿਹੇ ਬੰਦੇ ਆ। ਤੇ ਵਿਰਕ ਸਾਹਿਬ ਪਤਾ ਹੀ ਹੁੰਦਾ ਇਹ ਚੀਜ਼ਾਂ ਦਾ।
ਲੰਮਾ ਸਮਾਂ ਕੀ ਕੱਟਣਾ ਹੈਗਾ, ਸਭ ਕੁਝ ਹੀ ਖਤਮ ਹੁੰਦਾ ਇਹਨਾਂ ਦਾ, ਚੋਰੀਆਂ ਤੱਕ ਹੀ ਹੁੰਦੇ ਨੇ। ਲਾਏ ਤੇ ਵੀ ਰਾਤ ਨੂੰ ਕੰਮ ਕਰਨੀ ਹੈ ਨਾ, ਬਹੁਤ ਔਖੇ ਹੋਏ ਹੋਣਗੇ ਤੇ ਇਹੀ ਦਹਾਂ ਨੌਂ ਦੀ ਕਿਰਤ ਕਮਾਈ ਕਰਨ। ਹਾਂ, ਕੰਮ ਨਹੀਂ ਹੁੰਦਾ ਹੈਗਾ, ਕਰੋ ਕੋਈ ਨਾ ਕੋਈ ਯਾਰ, ਇਹੋ ਜਿਹੀ ਗੱਲ ਨਹੀਂ, ਕੰਮ ਬਹੁਤ ਨੇ। ਡੰਗਰ ਰੱਖ ਲਓ, ਮੱਝ ਰੱਖ ਲਓ, ਲਵੇਰੀ ਰੱਖੋ ਕੋਈ, ਉਹਦੇ ਦੁੱਧ ਦੁੱਧ ਪਾਇਆ ਕਰੋ, ਕੋਈ 2 ਰੁਪਈਏ ਬਣ ਜਾਣ, ਚਲੋ ਆਪਦਾ ਖਰਚਾ ਪਾਣੀ ਚਲਾਉਣ, ਨਾਲੇ ਘਰ ਦੇ ਖੁਸ਼ੀ, ਨਾਲੇ ਮਾਂ ਪਿਓ ਖੁਸ਼ ਤੁਹਾਡਾ। ਤੇ ਚੋਰੋ, ਚੋਰ ਤੁਹਾਨੂੰ ਕਾਹਨੂੰ ਕਹਿੰਦੇ ਆ, ਭਰਾ ਹੀ ਕਹਿੰਦੇ ਆ ਭਰਾਵੋ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ, ਇਹੋ ਜਿਹੇ ਕੰਮ ਕਰਦੇ ਹੀ ਰਿਹਾ ਕਰੋ ਚੰਗਾ। ਹੁਣ ਜਦੋਂ ਅਗਲਾ ਫਿਰ ਟੋਟੇ ਪਾਊਗਾ, ਫਿਰ ਲੈ ਜਾਏ ਵੱਢ ਕੇ, ਕੋਈ ਚੱਕਰ ਨਹੀਂਗਾ, ਦੱਬੀ ਆਏ ਜੇ ਕੰਮ ਨੂੰ। ਧੰਨਵਾਦ। ਲਓ ਵੀਰੋ ਕਿਸਾਨੋ, ਆਪਦੀ ਭਰਾਵਾ ਆਪ ਹੀ ਗੌਰ ਰੱਖ ਲਿਆ ਕਰੋ। ਹੁਣ ਆਪਾਂ ਕੀ ਕਰ ਸਕਦੇ ਆਂ?
ਸਭ ਤੋਂ ਵੱਡੀ ਗੱਲ ਤਾਂ ਇਹ ਚੱਲ ਵੀ ਜੇ ਟੋਇਆ ਪੱਟਿਆ ਜਾਵੇ, ਹਨਾ।
ਸਹੀ ਗੱਲ ਹੈ।
ਆਪਦੀ ਸੇਫਟੀ ਤਾਂ ਇਹੀ ਹੈ।
ਬਿਲਕੁਲ, ਹਾਂ ਵੀ ਹੁਣ
ਨੰਬਰ ਦਾ ਜਿੰਦਰਾ ਤੋੜਿਆ, ਕੁੰਡਾ ਤੋੜਿਆ ਸਾਰਾ।
ਸਹੀ ਗੱਲ ਹੈ।
ਨੁਕਸਾਨ ਉੱਥੇ ਕਿੰਨਾ ਕੀਤਾ। ਤੇ ਜੇ ਇੱਥੇ ਵੀ ਮੰਨ ਕੇ ਚਲੋ ਟੋਇਆ ਪੱਟਿਆ ਜਾਂਦਾ ਤਾਂ ਵਧੀਆ ਗੱਲ ਸੀ।
ਵਧੀਆ।
ਤੇ ਚੱਲ ਕੇਬਲਾਂ ਉੱਤੇ ਪਈ ਤੇ
ਲੈ ਗਿਆ, ਸਹੀ ਗੱਲ ਹੈ। ਪਰ ਜਿਨ੍ਹਾਂ ਨੇ ਪੱਟਣਾ, ਪੱਟ ਕੇ ਵੀ ਫੁੱਟ ਲੈ ਜਾਣਗੇ, ਐਡੀ ਗੱਲ ਇਹ ਵੀ ਨਾ ਸੋਚੇ ਕਿ ਵੀ ਆਪਾਂ ਇਹਨੂੰ ਕਿਹੜਾ ਜਿੰਦਰਾ ਲਾ ਚੱਲੇ ਆਂ, ਵੀ ਪੱਕੀ ਹੈ। ਪਰ ਮਾੜੀ ਗੱਲ ਹੈ ਯਾਰ, ਕੁੱਲ ਮਿਲਾ ਕੇ ਨਾ ਯਾਰ, ਇਹ ਜਿਹਾ ਕੰਮ ਨਾ ਹੀ ਕਰੋ ਯਾਰ, ਹੈਂ। ਜੇ ਸੁਬਾਹ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਓ, ਭੁੱਲਿਆ ਨਹੀਂ ਹੁੰਦਾ। ਜੇ ਕੋਈ ਗੱਲ ਨਹੀਂ, ਇੱਕ ਅੱਧੀ ਚੋਰੀ, ਕੋਈ ਪਹਿਲੀ ਚੋਰੀ ਹੋਊ, ਦੂਜੀ ਹੋਊਗਾ, ਤੀਜੀ ਹੋਊਗਾ, ਚੱਲ ਕਿਸੇ ਦਾ ਪੱਕਾ ਹੀ ਧੰਦਾ ਹੋਊਗਾ ਕੋਈ। ਨਾਲ ਨਾਲ ਜਿਵੇਂ ਜਿਵੇਂ ਨਵੇਂ ਰਲਦੇ ਨੇ ਬੰਦੇ, ਤੁਹਾਨੂੰ ਪਤਾ ਹੀ ਹੈ ਕਿਸੇ ਦੀ ਪਹਿਲੀ ਚੋਰੀ ਹੈ। ਮੈਂ ਪਹਿਲੀ ਨੂੰ ਹੱਥ ਜੋੜ ਕੇ ਕਹਿੰਦੇ ਆ ਵੀ ਤੂੰ ਤਾਂ ਪਹਿਲੀ ਹੀ ਰਹਿਣ ਦੇ ਮਿੱਤਰਾ, ਹਟ ਜਾ ਜੇ ਵੀ ਪਰਮਾਤਮਾ ਅੱਗੇ ਇਹੀ ਗਲਤੀ ਮੰਨ ਵੀ ਪਰਮਾਤਮਾ ਇਹੋ ਜਿਹਾ ਕੁਛ ਨਾ ਕਰਾਵੇ। ਚੱਲ ਜਿਨ੍ਹਾਂ ਦਾ ਧੰਦਾ ਹੀ ਬਣ ਚੁੱਕਿਆ, ਉਹਨਾਂ ਤਾਂ ਬਹੁਤ ਹੋਰ ਵੀ ਸਮਝਾਉਂਦੇ ਹੋਣਗੇ ਤੇ ਆਪਾਂ ਤਾਂ ਕੀ ਸਮਝਾ ਸਕਦੇ ਆ। ਤੇ ਵੀਰੋ, ਬਹੁਤ ਮਾੜੀ ਗੱਲ ਹੈ ਯਾਰ, ਅੱਜ ਬੰਦੇ ਕਈ ਵਾਰੀ ਘਰਾਂ ਦੇ ਵਿੱਚ 100 ਮਜਬੂਰੀਆਂ ਹੁੰਦੀਆਂ, ਆਰਥਿਕ ਬੰਦਾ ਤੰਗ ਹੁੰਦਾ ਹੈ। ਅੱਜ 2000, 2500 ਰੁਪਈਆ ਲਾਉਣਾ ਤੁਹਾਨੂੰ ਪਤਾ ਹੀ ਹੈ।